ਜੀ, ਸਾਡੇ ਜਿਹੜੇ ਜ਼ਿਮੀਂਦਾਰ ਵੀਰ ਪਹੁੰਚੇ ਨੇ, ਜੋ ਇਹ ਸੰਤਾਪ ਹੰਢਾ ਰਹੇ ਆ। ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ, ਕੀ ਨਾਂ ਆਪਣਾ ਜੀ?
ਰਣਜੀਤ ਸਿੰਘ।
ਜੀ, ਹਜੀ ਉੱਚੀ ਗੱਲ ਕਰੋ।
ਰਣਜੀਤ ਸਿੰਘ।
ਆਪਣੇ ਕੋਲ ਕਿੰਨਾ ਰਕਬਾ ਜੀ ਇੱਥੇ?
ਟੋਟਲ ਮਿਲਾ ਕੇ 30 ਕਿੱਲੇ ਥਾਂ ਵਾ ਜੀ।
30 ਕਿੱਲੇ?
ਹਾਂਜੀ।
ਤੇ ਕੋਈ ਬਚਿਆ ਉਹਦੇ ਵਿੱਚੋਂ?
ਨਾ ਜੀ, 30 ਕਿੱਲਾ 30 ਖਤਮ ਆ।
ਤੇ 30 ਕਿੱਲੇ ਆਪਣਾ ਹੈ ਕਿ ਕੋਈ ਠੇਕੇ ਵੀ ਲਿਆ ਜੇ?
ਠੇਕੇ ਵਾਲਾ ਜੀ, 20 ਕਿੱਲੇ ਥਾਂ ਠੇਕੇ ਤੇ ਆ, 10 ਕਿੱਲੇ ਹੀ ਆਪਣਾ ਵਾ।
10 ਕਿੱਲੇ ਮਾਲਕੀ ਤੇ 20 ਕਿੱਲੇ ਠੇਕੇ?
ਹਾਂ, 20 ਕਿੱਲੇ ਠੇਕੇ ਤੇ।
ਤੇ ਠੇਕਾ ਕਿੰਨਾ ਹੈ?
ਠੇਕਾ 50,000 ਰੁਪਈਆ।
ਸਦਕੇ। ਤੇ ਕੁਝ ਪੱਲੇ ਪਿਆ ਫਸਲ ਦੇ?
ਪੱਲੇ ਤੁਹਾਡੇ ਸਾਹਮਣੇ ਆ, ਵੇਖੋ ਜੋ ਪਿਆ ਵੇਖ ਲਓ, ਸਾਰਾ ਗਾਰੇ ਨਾਲ ਭਰਿਆ ਝੋਨਾ ਸਾਰਾ ਤੁਹਾਡੇ ਸਾਹਮਣੇ, ਕੋਈ ਦੂਰ ਤੇ ਹੈ ਹੀ ਨਹੀਂਗਾ।
ਹਾਂਜੀ, ਹਾਂਜੀ।
ਹਾਂ, ਤੇ ਵੇਖ ਲਓ, ਕੋਈ ਪੱਲੇ ਨਹੀਂਗਾ। ਜਿਹੜੀ ਹਰੀ ਤੁਹਾਨੂੰ ਖੇਤੀ ਦਿਖਦੀ ਹੈ, ਇਹਦੇ ਪੱਲੇ ਵੀ ਕੱਖ ਨਹੀਂਗਾ, ਲਿਬੜਿਆ ਪਿਆ ਵਾ।
ਹਾਂਜੀ, ਉਹ ਗਾਰ ਉਹ ਤੇ ਚੜ੍ਹੀ ਹੋਈ ਜੀ, ਮਿੱਟੀ ਚੜ੍ਹੀ ਹੈ।
ਮੂਲੀ ਸੀ, ਮੂਲੀ ਵੀ ਤਿਆਰ ਹੋਈ, ਖਰਾਬ ਹੋ ਗਈ ਆ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਤੇ ਆਹ ਤੁਹਾਡੀ ਖੁਰਲੀ, ਡੰਗਰ ਕਿੰਨੇ ਸੀ?
ਡੰਗਰ ਹੈਗੇ 12-13, ਵੇਖੋ ਹੁਣ ਖੁਰਲੀ ਵਿਹਲੀ ਹੋਈ ਆ, ਸਾਰਾ ਮਾਲ ਰੁੜ੍ਹ ਗਿਆ।
ਅੱਛਾ ਜੀ, ਮਤਲਬ ਕੁਛ ਨਹੀਂ ਬਚਿਆ ਕਹਿ ਸਕਦੇ ਹਾਂ।
ਕੁਛ ਨਹੀਂ, ਇਹ ਤੇ ਸਾਡੇ ਲੇਬਰ ਬੈਠੀ, ਉਹਦਾ ਵੀ ਸਮਾਨ ਰੁੜ੍ਹ ਗਿਆ ਨਾਲ ਹੀ ਸਮਾਨ। ਲੇਬਰ ਵੀ ਸਾਡੀ ਹੁੰਦੀ ਨੂੰ ਵੱਢਣ ਵਾਲੀ ਪਾਸ ਤੇ ਬੈਠੀ ਸੀ ਤੇ ਭੱਜ ਕੇ ਮੈਂ ਜਾਨ ਹੀ ਬਚਾਈ ਆ।
ਤੋ ਸਭ ਮਿੱਟੀ ਮੁੱਠ ਖਾਲੀ ਆ।
ਮਿੱਟੀ ਮੱਲੀ।
ਤੇ ਆਪਣਾ ਕੀ ਨਾਂ ਜੀ?
ਸਿੰਘ ਜੀ।
ਅੱਛਾ ਜੀ, ਜਗੀਰ ਸਿੰਘ ਜੀ, ਆ ਕਿੰਨਾ ਸੀ?
ਸਾਡੇ 4 ਕਿੱਲੇ ਕੱਚਾ ਹੈ, ਆਪਣੇ 25 ਕਿੱਲੇ ਆਪਣੀ, ਬਾਕੀ ਠੇਕੇ ਝੋਨਾ, ਠੇਕਾ ਐਡਵਾਂਸ।
ਕਿੰਨਾ ਠੇਕਾ ਜੀ?
40,000 ਰੁਪਇਆ।
ਪੰਜਾਬ ਬਰਾਬਰ ਜੇ ਚੱਲ ਤੇ ਬਚੇ ਕਮਾਦ ਜੀ ਵਧਿਆ?
ਕੁਛ ਨਹੀਂ ਸਾਹਮਣੇ। ਨਾ, ਕਮਾਦ ਡੁੱਬਾ ਪਿਆ ਕਮਾਦ। ਹਾਂਜੀ।
ਅੱਛਾ, ਭਾਈ ਤੁਹਾਡਾ ਜੀ?
ਸਤਿੰਦਰ ਸਿੰਘ ਜੀ।
ਸਤਿੰਦਰ ਸਿੰਘ, ਸਤਿੰਦਰ ਸਿੰਘ ਜੀ।
ਸਤਿੰਦਰ ਸਿੰਘ ਜੀ।
ਅੱਛਾ, ਸਤਿੰਦਰ ਸਿੰਘ ਜੀ, ਆਪਣੀ ਕਿੰਨੀ ਖੇਤੀ ਸੀ?
19 ਕਿੱਲੇ ਮੈਂ ਝੋਨਾ ਲਾਇਆ ਸੀ, ਕੁਝ ਠੇਕੇ ਤੇ ਪਾ ਕੇ, ਤੇ ਕਿੱਲਾ ਮੇਰੇ ਕੋਲ ਮੂਲੀਆਂ ਸੀ, ਕੁਝ ਮੇਰੇ ਕੋਲ ਦਾਲ ਸੀ ਮਾਂਹਵਾਂ ਦੀ ਮੈਂ ਬੀਜੀ ਸੀ।
ਅੱਛਾ ਜੀ।
ਯਾਨੀ ਕਿ ਸਾਰਾ ਮੇਰਾ ਬਰਬਾਦ ਹੋ ਗਿਆ। ਮੂਲੀ ਮੈਂ ਉਦੋਂ ਪੁੱਟਣੀ ਸੀ ਪਾਣੀ ਆਉਣ ਤੋਂ ਇੱਕ ਦਿਨ ਪਹਿਲਾਂ, ਪਰ ਇਹ ਚੀਜ਼ ਦਾ ਪਤਾ ਹਾਂਜੀ, ਹਾਂਜੀ, 26 ਨੂੰ ਤੇ ਆਪਾਂ ਫੇਰਾ ਮਾਰ ਕੇ ਗਏ ਆਂ।
27, 28 ਤਰੀਕ ਨੂੰ। ਮੂਲੀ ਦਾ ਕਿੰਨਾ ਰਕਬਾ ਸੀ?
ਕਿੱਲਾ ਇੱਕ ਮੂਲੀ ਸੀ, ਬਾਕੀ 2 ਕਿੱਲੇ ਦਾਲ ਸੀ ਕਾਲੀ ਆਪਣੀ ਮਾਂਹਵਾਂ ਵਾਲੀ ਜਿਹੜੀ ਬੀਜੀ ਸੀ।
ਉਹ ਵੀ ਗਈ?
ਸਾਰਾ ਬਰਬਾਦ ਹੋ ਗਿਆ ਜੀ।
ਤੇ ਤੁਹਾਡੇ ਕੋਲ ਕਿੰਨੇ ਠੇਕੇ ਤੇ ਥਾਂ ਹੈ?
ਠੇਕੇ ਤੇ ਮੇਰੇ ਕੋਲ 12-13 ਕਿੱਲੇ ਆਪਣਾ, ਬਾਕੀ ਸਾਡੇ ਕੋਲ ਸਾਰੀ ਠੇਕੇ ਤੇ। 50,000 ਆਪਾਂ ਠੇਕਾ ਦਿੱਤਾ ਜੇ। ਤੇ ਬਾਕੀ ਇਹ ਆਪਾਂ ਸਰਕਾਰਾਂ ਕੋਲ ਮੰਗ ਕਰਦੇ ਆਂ ਵੀ ਸਾਨੂੰ ਜੋ ਮਿਲਦਾ ਸਾਡਾ ਹੱਕ ਸਾਨੂੰ ਦਿੱਤਾ ਜਾਏ। ਤੇ ਬਾਕੀ ਇਹ ਵੀ ਬੀਜ ਬੂ ਸਾਨੂੰ ਜਿਹੜੇ ਪਛੇਤਰੇ ਦਿੱਤੇ ਜਾਣ, ਸਾਡੀਆਂ ਕਣਕਾਂ ਬੀਜੀ ਜਾਣਗੀਆਂ। ਅਜੇ ਤੱਕ ਪਾਣੀ ਬੜਾ ਵਾ ਪੈਲੀਆਂ 'ਚ।
ਤੇ ਕੁਝ ਲੱਗਦਾ ਕਿ ਜਿੱਦਾਂ ਉਹ ਸਰਦਾਰ ਹੋਣਾਂ ਕਿਹਾ ਕਿ ਭਾਜੀ ਅਜੇ ਵੀ ਕਮਾਦ ਵੀ ਡੁੱਬਾ ਪਿਆ, ਹਾਂਜੀ, ਤੇ ਫਿਰ ਕਣਕ ਦੀ ਬੀਜਣ ਦੇ ਹਾਲਾਤ ਕੁਝ ਲੱਗਦੇ ਆ?
ਨਹੀਂ, ਅਜੇ ਪਾਣੀ ਬੜਾ ਜ਼ਿਆਦਾ ਜੇ, ਅਜੇ ਕੋਈ ਵੀ ਸਾਨੂੰ ਲੱਲ ਨਹੀਂ ਜੇ ਇਦਾਂ ਦਾ ਹੈਗਾ ਵੀ ਕਦੋਂ ਪੈਲੀਆਂ ਬੱਤਰ ਆਉਣੀਆਂ, ਕਦੋਂ ਨਹੀਂ।
ਮਤਲਬ ਇਸ ਕਰਕੇ ਤੁਹਾਡੇ ਕੋਲ ਪਛੇਤਰੇ ਬੀਜ ਦੀ ਤੁਸੀਂ ਮੰਗ ਕਰ ਰਹੇ ਹੋ?
ਹਾਂਜੀ, ਹਾਂਜੀ, ਹਾਂਜੀ। ਸਾਨੂੰ ਹੋਰ ਕੋਈ ਚੀਜ਼ ਨਹੀਂ, ਸਾਨੂੰ ਬਸ ਜੋ ਸਾਡਾ ਹੱਕ ਬਣਦਾ ਸਾਨੂੰ ਦਿੱਤਾ ਜਾਏ, ਬਾਕੀ ਸਾਨੂੰ ਪਛੇਤਰੇ ਬੀਜ ਦਿੱਤੇ ਜਾਣ।
ਅੱਛਾ ਜੀ, ਤੇ ਆਹ ਪਿੱਛੇ ਇੱਕ ਬੰਨ੍ਹ ਟੁੱਟਾ ਹੋਇਆ, ਤੇ ਉਹ ਕਿਹਦੇ ਵੱਲੋਂ ਬਣਾਇਆ ਜਾ ਰਿਹਾ ਜੀ?
ਉਹ ਜਿਹੜਾ ਬੰਨ੍ਹ ਟੁੱਟਾ ਗਿਆ, ਰਸਤਾ ਜਿਹੜਾ ਸਾਰਾ ਤੁਸਾਂ ਵੇਖਿਆ, ਰਸਤੇ 'ਚ ਆਉਂਦਿਆਂ ਸਾਰਾ ਖਰਾਬ ਹੋਇਆ। ਅੱਜ ਹੀ ਇੱਥੋਂ ਤੱਕ ਗਾਂਹ ਹੋਇਆ ਵੀ ਅਸੀਂ ਆਪ ਪਿੰਡਾਂ ਵਾਲਿਆਂ ਨੇ ਉਗਰਾਹੀ ਕਰਕੇ ਤੇ ਕੀਤਾ ਵਾ।
ਪਿੰਡ ਦੀਆਂ ਨੇ ਉਗਰਾਹੀ ਕੇ ਕੋਲੋਂ ਆਪਣੀ ਜੇਬ 'ਚ ਕੱਢਿਆ।
ਆਪਣੀ ਜੇਬ ਰਸਤਾ ਬਣਾਉਣ ਡਏ ਇੱਥੇ। ਹਾਂ, ਉਦਣ ਤੋਂ ਹੋਇਆ ਇੱਥੇ ਬਿਲਕੁਲ ਰਸਤਾ।
ਸਰ ਕੋਈ ਨਹੀਂ।
ਕੋਈ ਸੰਜ ਸਰਕਾਰ ਦਾ।
ਸਰਕਾਰ ਤਾਂ ਕਹਿੰਦੀ ਮੈਂ ਮਰਜ਼ੀ ਦੇ ਦੇਣੇ ਆ।
ਤੇ ਉਹ ਦੇਖ ਤੁਹਾਡੇ ਆ ਕਿ ਉੱਥੇ ਲੱਗੇ ਨੇ ਸੰਦ, ਆਇਆ ਸਰਕਾਰ ਪੈਸਾ ਨਹੀਂ ਆਇਆ ਦੇਣ।
ਅੱਛਾ, ਤੇ ਲੋਕ ਆਪਣਾ ਟਾਈਮ ਟਰੈਕਟਰ ਦੇ ਆ ਤੇ ਆਪਣਾ ਪੈਸਾ ਲਾਉਣ ਤੱਕ ਤਾਂ ਪੁੱਛਣ ਆਇਆ ਭਾਜੀ ਹੈ ਜਿੰਦੇ ਹੋ?
ਆਪਣੇ ਸੰਦ ਲਿਆ ਕੇ ਆਉਣ ਡਏ। ਕੋਈ ਨਹੀਂ ਬੌੜੇ।
ਅੱਛਾ, ਹਵਾ।
ਆਵਾ ਜੀ।
ਅੱਛਾ, ਕੀ ਮੰਗ?
ਮੰਗ ਕਰਦੇ ਆ ਵੀ ਸਾਨੂੰ ਜਿਹੜਾ ਮਾਲ ਦਿੱਤਾ ਜਾਵੇ, ਬਾਕੀ ਰਸਤਾ ਇਹ ਜਲਦੀ ਤੋਂ ਜਲਦੀ ਤਿਆਰ ਹੋਣਾ ਚਾਹੀਦਾ। ਜੇ ਕੋਈ ਮਾੜਾ ਮੋਟਾ ਅਸੀਂ ਆਪਣੀਆਂ ਪਛਾਣ ਕੇ ਕੋਈ ਕੋਲੜੀਆਂ ਫਲ ਟਰੈਕਟਰਾਂ ਨਾਲ।
ਧੰਨਵਾਦ ਜੀ।